ਕਿ ਬੰਦੇ ਨੂੰ ਇੱਕ ਵਾਰ ਠੋਕਰ ਖਾ ਕੇ ਤੇ ਅਕਲ ਆ ਜਾਂਦੀ ਹੈ, ਸਮਝ ਆ ਜਾਂਦੀ ਹੈ, ਪਰ ਤੁਹਾਨੂੰ ਇੰਨੀ ਵੱਡੀ ਠੋਕਰ ਲੱਗੀ, ਤੁਹਾਨੂੰ ਫਿਰ ਵੀ ਸਮਝ ਨਹੀਂ ਆਈ। ਹਾਂਜੀ, ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ, ਇਹ ਵੀਡੀਓ ਤੁਹਾਡੇ ਵਾਸਤੇ ਹੈ ਤੇ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਡੇ ਕੋਲ ਬਹੁਤ ਜਲਦੀ ਪਹੁੰਚੇਗੀ। ਤੇ ਮੈਂ ਇਹ ਵੀ ਉਮੀਦ ਕਰਦਾ ਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਮਿਰਚਾਂ ਬਹੁਤ ਲੱਗਣੀਆਂ, ਮੇਰੀਆਂ ਗੱਲਾਂ ਕੌੜੀਆਂ ਬਹੁਤ ਲੱਗਣੀਆਂ, ਪਰ ਸੁਣ ਜ਼ਰੂਰ ਲਿਓ, ਕੁਝ ਗੱਲਾਂ ਇਹਦੇ ਵਿੱਚੋਂ ਤੁਹਾਨੂੰ ਚੰਗੀਆਂ ਵੀ ਲੱਗਣੀਆਂ। ਸਿੱਧੂ ਸਾਹਿਬ, ਤੁਹਾਡੇ ਘਰ ਬੱਚੇ ਨੇ ਜਨਮ ਲਿਆ ਹੈ, ਬਹੁਤ ਖੁਸ਼ੀ ਹੈ। ਤੁਹਾਡਾ ਜਵਾਨ ਜਹਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸੀ, ਜਿਸ ਦਾ ਦੁੱਖ ਕੱਲੇ ਪੰਜਾਬ ਨੇ ਨਹੀਂ, ਪੂਰੇ ਭਾਰਤ ਨੇ ਨਹੀਂ, ਪੂਰੇ ਸੰਸਾਰ ਨੇ ਮਨਾਇਆ ਸੀ, ਕਿਉਂਕਿ ਉਹ ਇੱਕ ਹੀਰਾ ਸੀ, ਗੋਡ ਗਿਫਟ ਸੀ ਜਿਹੜਾ ਤੁਹਾਨੂੰ ਮਿਲਿਆ ਸੀ। ਸੋ ਹੁਣ ਤੁਹਾਡੇ ਘਰ ਇੱਕ ਹੋਰ ਪੁੱਤਰ ਨੇ ਜਨਮ ਲਿਆ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਪਰ ਤੁਸੀਂ ਆਹ ਜਿਹੜੀਆਂ ਬਚਕਾਨਾ ਹਰਕਤਾਂ ਕਰ ਰਹੇ ਹੋ, ਨਿੱਕੀ ਨਿੱਕੀ ਗੱਲ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ, ਜਿਹੜਾ ਵੀ ਜਣਾ ਖਣਾ ਆਇਆ, ਜਣਾ ਖਣਾ ਮੈਂ ਕਲਾਕਾਰਾਂ ਨੂੰ ਕਹਿ ਰਿਹਾ, ਜਿਹੜੇ ਆ ਸੋਸ਼ਲ ਮੀਡੀਆ ਸਟਾਰ ਹੋ ਗਏ ਜਾਂ ਦੂਜੇ ਜਿੰਨੇ ਵੀ ਆ, ਜਿਹੜਾ ਵੀ ਜਣਾ ਖਣਾ ਆਇਆ ਚੁੱਕ ਕੇ ਬੱਚੇ ਨੂੰ ਤੇ ਫੋਟੋ ਖਿਚਾਉਣ ਡਹਿ ਪੈਂਦਾ। ਤੁਹਾਨੂੰ ਕੀ ਲੱਗਦਾ ਕਿ ਇਹ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਨੇ, ਤੁਹਾਡੇ ਬੱਚੇ ਨਾਲ ਬਹੁਤ ਪਿਆਰ ਕਰਦੇ ਨੇ? ਭੁੱਲ ਜਾਓ ਸਿੱਧੂ ਸਾਹਿਬ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ, ਸ਼ੁਭਦੀਪ ਨੂੰ ਮਰਵਾਇਆ ਸੀ।